ਅਗਲੇ ਮਗਰਾਟ ਲੱਗੇ ਹੋਏ ਨੇ ਮੇਰੇ ਹਿਸਾਬ ਤੇ, ਠੀਕ ਹੈ ਜੀ। ਇਹ ਕੰਪਨੀ ਦੇ ਨਹੀਂ, ਵੈਸੇ ਲੱਗੇ ਹੋਏ ਨੇ, ਠੀਕ ਹੈ। ਇਹ ਹੈਗਾ 21 ਮਾਡਲ, ਪੰਜਾਬ ਨੰਬਰ, 6,50,000 ਰੁਪਏ ਡਿਮਾਂਡ, ਇੰਡੀਪੈਂਡੈਂਟ ਕਲੱਚ ਹੈ, ਕੰਡੀਸ਼ਨ ਤੁਸੀਂ ਦੇਖ ਸਕਦੇ ਜੇ। ਤੇ ਇਸ ਤੋਂ ਇਲਾਵਾ ਜੌਨ ਡੀਅਰ 5036D, ਇਹ ਹੈਗਾ ਜੌਨ ਡੀਅਰ ਦਾ 5036D। ਇਹਦੀ ਜੇ ਮੈਂ ਗੱਲ ਕਰਾਂ ਮਾਡਲ ਤੇ ਪ੍ਰਾਈਸ, ਹਰਿਆਣਾ ਨੰਬਰ ਹੈ, ਵੇਟ ਅਗਲੇ ਬੰਨੇ ਲੱਗਾ, ਪ੍ਰਾਈਸ ਵਗੈਰਾ ਨਹੀਂ ਲਿਖਿਆ ਗਿਆ ਇਹਦਾ, ਠੀਕ ਹੈ ਜੀ। ਮੈਨੂੰ ਲੱਗਦਾ ਕਾਫੀ ਨਵਾਂ ਟਰੈਕਟਰ, ਇਸੇ ਲਈ ਪ੍ਰਾਈਸ ਨਹੀਂ ਲਿਖਿਆ ਗਿਆ ਗਾ। ਕੰਡੀਸ਼ਨ ਵੇਖ ਕੇ ਤਾਂ ਮੈਨੂੰ ਨਵਾਂ ਹੀ ਲੱਗਦਾ ਪਿਆ, ਠੀਕ ਹੈ ਜੀ। ਚੱਲਿਆ ਵੀ ਥੋੜਾ ਜਿਹਾ, ਮੀਟਰ ਬਾਡੀ ਤੋਂ ਤੁਸੀਂ ਜੱਜ ਕਰ ਸਕਦੇ, ਨਵਾਂ ਟਰੈਕਟਰ ਖੜਾ। ਤੇ ਸਾਹਮਣੇ 5050D ਖੜਾ, 485 ਆ ਗਿਆ, power steering, Eicher power steering, Haryana number ਦੇ ਨਾਲ, 21 ਮਾਡਲ, 5,50,000 ਰੁਪਇਆ ਡਿਮਾਂਡ ਆ। ਦੇਖ ਸਕਦੇ ਕੰਡੀਸ਼ਨ ਤੁਸੀਂ। ਆਹ ਲੀਵਰ ਕੇਸੀ ਦਾ PTO ਦਾ ਆ ਗਿਆ, PTO ਦਾ ਲੀਵਰ ਇੱਥੇ ਦਿੱਤਾ ਕੰਪਨੀ ਨੇ, ਇੱਥੋਂ ਘੁਮਾਓ ਬਸ, ਠੀਕ ਹੈ। ਡਬਲ ਕਲੱਚ ਦੇ ਨਾਲ, ਤਿੰਨ ਸਿਲੰਡਰ ਦੇ ਨਾਲ, ਠੀਕ ਹੈ ਜੀ। ਆਸ਼ੇ ਕੰਪਨੀ ਦਾ ਮੈਨੂੰ ਲੱਗਦਾ ਬਿਨਾ, ਹਾਂ, ਏਅਰ ਕੂਲਿੰਗ ਵਾਲਾ ਇੰਜਨ ਹੈ, ਏਅਰ ਕੂਲਿੰਗ ਯਾਨੀ ਕਿ ਹਵਾ ਦੇ ਉੱਤੇ ਠੰਡਾ ਹੁੰਦਾ, ਠੀਕ ਹੈ ਜੀ। ਰੇਡੀਏਟਰ ਵਾਲਾ ਨਹੀਂਗਾ। 750, 11 ਮਾਡਲ, 2,85,000, ਹਰਿਆਣਾ ਨੰਬਰ, ਹਰਿਆਣੇ ਨੰਬਰ ਦਾ ਟਰੈਕਟਰ ਹੈ। ਹਰਿਆਣੇ ਦੀ ਮੰਡੀ ਤੇ ਹਰਿਆਣਾ ਨੰਬਰ ਹੀ ਤੁਹਾਨੂੰ ਮਿਲੇਗਾ। ਸਾਈਡ ਗੇਅਰ ਹੈ ਜੀ। ਤੇ ਇਸ ਤੋਂ ਇਲਾਵਾ ਸਵਰਾਜ 735, ਸਵਰਾਜ 735, 9 ਮਾਡਲ, 2,25,000 ਰੁਪਇਆ ਡਿਮਾਂਡ ਹੈ ਤੇ ਸਿੰਪਲ ਸਟੀਅਰਿੰਗ ਦੇ ਨਾਲ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਟਰੈਕਟਰ ਦੀ। ਤੇ ਅਗਲੀ ਸਾਈਡ ਚੱਲਦਾ, ਸਵਰਾਜ 855 ਰਿਵਰਸ PTO ਦਾ ਟਰੈਕਟਰ ਹੈ। ਅਗਲੇ ਮਗਰਾਟ ਲੱਗੇ ਹੋਏ ਨੇ ਮੇਰੇ ਹਿਸਾਬ ਤੇ, ਠੀਕ ਹੈ ਜੀ। ਇਹ ਕੰਪਨੀ ਦੇ ਨਹੀਂ, ਵੈਸੇ ਲੱਗੇ ਹੋਏ ਨੇ, ਠੀਕ ਹੈ। ਇਹ ਹੈਗਾ 21 ਮਾਡਲ, ਪੰਜਾਬ ਨੰਬਰ, 6,50,000 ਰੁਪਏ ਡਿਮਾਂਡ, ਇੰਡੀਪੈਂਡੈਂਟ ਕਲੱਚ ਹੈ, ਕੰਡੀਸ਼ਨ ਤੁਸੀਂ ਦੇਖ ਸਕਦੇ ਜੇ। ਤੇ ਇਸ ਤੋਂ ਇਲਾਵਾ ਜੌਨ ਡੀਅਰ 5036D, ਇਹ ਹੈਗਾ ਜੌਨ ਡੀਅਰ ਦਾ 5036D। ਇਹਦੀ ਜੇ ਮੈਂ ਗੱਲ ਕਰਾਂ ਮਾਡਲ ਤੇ ਪ੍ਰਾਈਸ, ਹਰਿਆਣਾ ਨੰਬਰ ਹੈ, ਵੇਟ ਅਗਲੇ ਬੰਨੇ ਲੱਗਾ, ਪ੍ਰਾਈਸ ਵਗੈਰਾ ਨਹੀਂ ਲਿਖਿਆ ਗਿਆ ਇਹਦਾ, ਠੀਕ ਹੈ ਜੀ। ਮੈਨੂੰ ਲੱਗਦਾ ਕਾਫੀ ਨਵਾਂ ਟਰੈਕਟਰ, ਇਸੇ ਲਈ ਪ੍ਰਾਈਸ ਨਹੀਂ ਲਿਖਿਆ ਗਿਆ ਗਾ। ਕੰਡੀਸ਼ਨ ਵੇਖ ਕੇ ਤਾਂ ਮੈਨੂੰ ਨਵਾਂ ਹੀ ਲੱਗਦਾ ਪਿਆ, ਠੀਕ ਹੈ ਜੀ। ਚੱਲਿਆ ਵੀ ਥੋੜਾ ਜਿਹਾ, ਮੀਟਰ ਬਾਡੀ ਤੋਂ ਤੁਸੀਂ ਜੱਜ ਕਰ ਸਕਦੇ, ਨਵਾਂ ਟਰੈਕਟਰ ਖੜਾ। ਤੇ ਸਾਹਮਣੇ 5050D ਖੜਾ ਆਪਣੇ, ਜੌਨ ਡੀਅਰ 5050D। ਇਹ ਵੀ ਟਰੈਕਟਰ ਨਵਾਂ ਹੀ ਆ ਮੰਨ ਕੇ ਚੱਲੋ। ਤੇ ਐਂ ਭਰਿੰਦੀ ਆ LPG ਉਧਰ ਗੱਡੀ 'ਚ ਸਾਡੇ ਸਾਹਮਣੇ ਆ, ਉਹ ਮਸ਼ੀਨ ਚੱਲੀ ਜਾਂਦੀ, ਉਹ ਚੱਲੀ ਜਾਂਦੀ, 15-20 ਮਿੰਟਾਂ 'ਚ ਭਰ ਦੇਗੀ ਸਾਰਾ ਸਿਲੰਡਰ ਫੁੱਲ, ਠੀਕ ਹੈ ਜੀ। 19 ਮਾਡਲ, 5,95,000 ਰੁਪਏ ਡਿਮਾਂਡ ਹੈ। ਮੈਂ ਵੀ ਪਹਿਲੀ ਵਾਰੀ ਵੇਖਿਆ, ਮੈਂ ਵੀ ਤਾਂਹੀਓ ਸ਼ਾਟ ਲੈ ਲਿਆ ਵਿੱਚ। ਹਰਿਆਣਾ ਨੰਬਰ, ਟਾਇਰ ਬਿਲਕੁਲ ਬੇਦਾਗ ਨੇ, ਅਪੋਲੋ ਦੇ ਮਾਰਕੇ ਨਹੀਂ ਘਸੇ, ਮਗਰਲੇ 50 ਤੋਂ 60 ਪੈਸੇ ਨੇ। ਕੰਡੀਸ਼ਨ ਟਰੈਕਟਰ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਪੂਰਾ, ਠੀਕ ਹੈ ਜੀ। ਟਰੈਕਟਰ ਪੂਰੀ ਸਾਫ਼ ਕੰਡੀਸ਼ਨ ਦਾ ਜੀ।
ਤੇ ਅਗਲੇ ਬੰਨੇ farm track champion easy steering ਦੇ ਨਾਲ 11 ਮਾਡਲ, 2,90,000 ਰੁਪਿਆ ਡਿਮਾਂਡ ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ, ADI ਆ, ADI ਆ, ਦੇਖ ਲਓ ਕੰਡੀਸ਼ਨ। ਤੇ ਈਜ਼ੀ ਸਟੀਅਰਿੰਗ ਦੇ ਨਾਲ ਸਿੰਗਲ ਰਾਡ ਦੇ ਵਿੱਚ ਜਿਹੜਾ ਦਾ ਸਟੀਅਰਿੰਗ ਆਇਆ, ਈਜ਼ੀ ਸਟੀਅਰਿੰਗ ਤਾਂ ਕਿਹਾ ਜਾਂਦਾ। ਆ ਚੱਲਿਆ ਜੀ ਇੰਡੋ ਫਾਰਮ 30 20 20 35 DI trial ਵਾਸਤੇ। ਪਾਵਰ ਟਰੈਕ 439, ਇਹ ਹੈਗਾ ਜੀ 3 ਲੱਖ ਰੁਪਈਆ ਦੀ ਡਿਮਾਂਡ, 14 ਮਾਡਲ ਹੈ ਜੀ, ਠੀਕ ਹੈ। ਤੇ ਸਿੰਪਲ ਸਟੀਅਰਿੰਗ। ਇਸ ਤੋਂ ਇਲਾਵਾ ਕੰਡੀਸ਼ਨ ਤੁਹਾਡੇ ਸਾਹਮਣੇ ਚੈੱਕ ਕਰ ਸਕਦੇ, ਸੈਂਟਰ ਗੇਅਰ। ਇਹ ਹੈਗਾ ਜੀ ਪਾਵਰ ਟਰੈਕ, ਸਕਾਟ ਵਾਲੀ ਕੰਪਨੀ ਦਾ ਪਾਵਰ ਟਰੈਕ, ਠੀਕ ਹੈ ਜੀ। ਤੇ ਐਕਸਟਰਾ ਟਾਰਕ ਡਬਲ PTO ਦੇ ਨਾਲ ਪਾਵਰ 439 ਪਾਵਰ ਟਰੈਕ, ਹਾਂ, ਪਾਵਰ ਟਰੈਕ 14 ਮਾਡਲ, 3 ਲੱਖ ਦੀ ਡਿਮਾਂਡ ਹੈ। ਬਸ ਟਾਇਰਾਂ ਦਾ ਫਰਕ ਹੈ, ਕੰਡੀਸ਼ਨ ਦਾ ਫਰਕ ਹੈ ਜੀ, ਚੈੱਕ ਕਰ ਸਕਦੇ ਤੁਸੀਂ। ਤੇ ਫਤਿਹਾਬਾਦ ਦੀ ਮੰਡੀ, ਹਰਿਆਣੇ ਦੀ ਮੰਡੀ। ਮਹਿੰਦਰਾ 475 DI, ਇਹ ਹੈਗਾ ਜੀ 2000 ਮਾਡਲ, 1,60,000 ਰੁਪਏ ਡਿਮਾਂਡ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਮਹਿੰਦਰਾ ਇੰਡੋ ਫਾਰਮ, ਸੌਰੀ, 22 ਮਾਡਲ, 4,40,000 ਰੁਪਏ ਡਿਮਾਂਡ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ। ਇੱਧਰ ਸੋਨਾਲੀਕਾ ਦਾ ਸਟਾਕ ਖੜਾ ਤੇ ਸਵਰਾਜ ਖੜਾ ਜੀ, ਹਰਿਆਣਾ ਰਾਜਸਥਾਨ ਨੰਬਰ, 21 ਮਾਡਲ, 22 ਦੀ RC, 6,10,000। 750 ਖੜਾ HDM, ਇਹ ਹੈਗਾ 20 ਮਾਡਲ, 5,25,000 ਰੁਪਏ ਡਿਮਾਂਡ। ਸੋਨਾਲੀਕਾ 735 ਹਰਿਆਣਾ ਨੰਬਰ, ਇਹਦੀ ਡਿਮਾਂਡ ਨਹੀਂ ਲਿਖੀ, ਠੀਕ ਹੈ ਜੀ। ਤੇ ਆ ਵੀ ਸੋਨਾਲੀਕਾ 8 ਮਾਡਲ, 2,45,000, 35 ਆ। ਆ ਵੀ 35, 18 ਮਾਡਲ, 3,85,000 ਰੁਪਏ ਡਿਮਾਂਡ, ਹਰਿਆਣਾ ਨੰਬਰ ਦੇ ਟਰੈਕਟਰ ਖੜੇ, ਠੀਕ ਹੈ ਜੀ। ਇਹਦੀ ਡਿਮਾਂਡ ਨਹੀਂ ਲਿਖੀ ਮੈਨੂੰ ਤਾਂ, ਹਾਂ, ਇਹਦੀ ਨਹੀਂ ਲਿਖੀ ਸੋਨਾਲੀਕਾ ਦੀ। ਆ 750 ਹੈ, ਉਹ ਆ ਗਏ ਦੂਜੇ ਟਰੈਕਟਰ। ਵੀਡੀਓ ਨੂੰ ਸ਼ੇਅਰ ਕਰ ਦਿਆ ਜੀ, ਧੰਨਵਾਦ।